ਤਾਂ ਅਸੀਂ ਪੰਜਾਬ ਬਾਰੇ ਕਰ ਰਹੇ ਹਾਂ, ਪੰਜਾਬ ਜੀਕੇ ਕਰ ਰਹੇ ਹਾਂ। ਤਾਂ ਪੰਜਾਬ ਜੀਕੇ ਦੇ ਵਿੱਚ ਹੁਣ ਅਸੀਂ ਜਿਹੜਾ ਹੈ ਅੱਜ ਅਸੀਂ ਕੀ ਕਰਾਂਗੇ? ਪੰਜਾਬ ਦਾ ਜਲਵਾਯੂ। ਤਾਂ ਪੰਜਾਬ ਦਾ ਸਭ ਤੋਂ ਪਹਿਲਾਂ ਇਹ ਹੈ ਕਿ ਪੰਜਾਬ ਦਾ ਜਲਵਾਯੂ ਕੀ ਹੈ, ਕਿਵੇਂ ਦਾ ਹੈ, ਤਾਂ ਇਹ ਜਲਵਾਯੂ ਹੁੰਦਾ ਕੀ ਹੈ। ਤਾਂ ਕਿਸੇ ਸਥਾਨ ਦੇ ਲੰਬੇ ਸਮੇਂ ਤੋਂ, ਠੀਕ ਹੈ, ਕਿਸੇ ਵੀ ਸਥਾਨ ਦੇ ਲੰਬੇ ਸਮੇਂ ਤੋਂ ਜਿਹੜਾ ਹੈ ਵਾਤਾਵਰਨ ਦੇ ਹਾਲਾਤ ਨੇ, ਉੱਥੇ ਦੇ ਜੋ ਵਾਤਾਵਰਨ ਹਾਲਾਤ ਨੇ, ਤਾਂ ਉਹੀ ਕੀ ਹੈ, ਉੱਥੋਂ ਦੀ ਜਲਵਾਯੂ ਹੁੰਦੀ ਹੈ ਕਿ ਉੱਥੋਂ ਦੇ ਵਾਤਾਵਰਨ ਦੇ ਵਿੱਚ ਕੀ ਤਬਦੀਲੀਆਂ ਹੋ ਰਹੀਆਂ ਨੇ, ਕੀ ਕੀ ਹੋ ਰਿਹਾ ਹੈ, ਠੀਕ ਹੈ ਨਾ, ਤਾਂ ਉਹੀ ਕੀ ਹੁੰਦਾ ਹੈ, ਉੱਥੋਂ ਦੀ ਜਲਵਾਯੂ ਹੁੰਦੀ ਹੈ ਉਸ ਸਥਾਨ ਦੀ, ਠੀਕ ਹੈ। ਔਸਤਨ ਵਾਤਾਵਰਨ ਦੇ ਵਿੱਚ ਕੀ ਕੀ ਤਬਦੀਲੀਆਂ ਹੋ ਰਹੀਆਂ ਨੇ, ਉਸੇ ਨੂੰ ਜਲਵਾਯੂ ਕਿਹਾ ਜਾਂਦਾ ਹੈ ਉਸ ਸਥਾਨ ਦੀ। ਤਾਂ ਮੁੱਖ ਤੌਰ ਤੇ ਅਸੀਂ ਕਹਿ ਸਕਦੇ ਕਿ ਕਿਸੇ ਸਥਾਨ ਦੇ ਲੰਬੇ ਸਮੇਂ ਤੋਂ ਕੀ ਹੈ, ਸਮੇਂ ਤੋਂ ਸਥਾਨ ਦੇ ਵਾਤਾਵਰਨ ਨੂੰ ਪ੍ਰਭਾਵਿਤ ਕਰਨ ਵਾਲੇ ਜਿਹੜੇ ਕਾਰਕ ਨੇ, ਠੀਕ ਹੈ, ਪ੍ਰਭਾਵਿਤ ਕਰਨ ਵਾਲੇ ਕਿਹੜੇ ਨੇ, ਕਾਰਕ ਕਿਹੜੇ ਕਿਹੜੇ ਨੇ ਉਹ? ਤਾਂ ਜਿਵੇਂ ਕਿ ਅਸੀਂ ਕਹਿ ਦਈਏ ਕਿ ਵਰਖਾ, ਠੀਕ ਹੈ ਨਾ, ਵਰਖਾ ਹੋ ਗਈ, ਤਾਪਮਾਨ ਹੋ ਜਾਂਦਾ ਹੈ, ਠੀਕ ਹੈ, ਇਸ ਤੋਂ ਇਲਾਵਾ ਨਮੀ, ਵਾਯੂ ਦਬਾਅ ਉੱਥੋਂ ਦਾ ਕੀ ਹੈ, ਠੀਕ ਹੈ, ਔਰ ਬੱਦਲ, ਧੁੱਪ, ਇਹ ਸਾਰੇ ਕੀ ਨੇ? ਕਾਰਕ ਨੇ ਜੋ ਕਿਹਨੂੰ ਕਰਦੇ ਨੇ ਪ੍ਰਭਾਵਿਤ? ਜਲਵਾਯੂ ਨੂੰ ਪ੍ਰਭਾਵਿਤ ਕਰਦੇ ਨੇ, ਇਹ ਕਾਰਕ ਨੇ ਉਸਦੇ, ਠੀਕ ਹੈ। ਤਾਪਮਾਨ ਹੋ ਗਿਆ, ਟੈਂਪਰੇਚਰ ਹੋ ਗਿਆ, ਨਮੀ ਹੋ ਗਈ, ਬੱਦਲ ਬਣਨਾ ਹੋ ਗਿਆ, ਠੀਕ ਹੈ, ਵਰਖਾ ਹੋ ਗਈ, ਉੱਥੋਂ ਦਾ ਵਾਯੂ ਦਾਬ ਹੋ ਗਿਆ, ਹਵਾ ਬੱਦਲ, ਤੇ ਇਹ ਸਾਰੇ ਕੀ ਨੇ? ਇਹ ਸਾਰੇ ਹੀ ਕਾਰਕ ਨੇ ਜੋ ਪ੍ਰਭਾਵਿਤ ਕਰਦੇ ਨੇ ਵਾਤਾਵਰਨ ਨੂੰ, ਜਲਵਾਯੂ ਨੂੰ। ਹੁਣ ਜਿਹੜਾ ਹੈ ਪੰਜਾਬ ਦੀ ਉਸ਼ਣ ਕਟੀਬੰਧ, ਠੀਕ ਹੈ, ਮਹਾਦੀਪੀ ਸਥਿਤੀ ਹੋਣ ਕਾਰਨ ਜਿਹੜਾ ਹੈ, ਕਿਹੜੀ ਉਸ਼ਣ ਕਟੀਬੰਧ, ਪੰਜਾਬ ਦੀ ਉਸ਼ਣ ਕਟੀਬੰਧ ਮਹਾਦੀਪੀ ਸਥਿਤੀ ਹੋਣ ਦੇ ਕਾਰਨ ਜੋ ਵੀ ਜਿਹੜੀ ਹੈ ਕਾਰਨ ਇੱਥੇ ਜਿਹੜੀ ਆ ਕਿਸ ਤਰ੍ਹਾਂ ਦੀ ਜਲਵਾਯੂ ਬਣ ਰਹੀ ਹੈ, ਠੀਕ ਹੈ, ਇੱਥੇ ਜਿਹੜੀ ਇਸੇ ਕਿਸਮ ਦੀ ਜਲਵਾਯੂ ਜਿਹੜੀ ਆ ਉਹ ਪਾਈ ਜਾਂਦੀ ਕਿ ਗਰਮ, ਇੱਥੇ ਗਰਮੀ ਬਹੁਤ ਹੈ, ਸਰਦੀ ਬਹੁਤ, ਗਰਮੀਆਂ 'ਚ ਗਰਮੀ ਬਹੁਤ ਪੈਂਦੀ ਹੈ, ਸਰਦੀਆਂ ਦੇ ਵਿੱਚ ਸਰਦੀ ਬਹੁਤ ਹੁੰਦੀ ਹੈ। ਵਰਖਾ ਦੀ ਗੱਲ ਕਰੀਏ ਤਾਂ ਵਰਖਾ ਦਾ ਵੀ ਇਹ ਹਾਲ ਹੈ, ਜੇਕਰ ਹੋਣ ਲੱਗਦੀ ਹੈ ਤਾਂ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਅਗਰ ਜੇਕਰ ਗੱਲ ਕਰੀਏ ਪਤਝੜ, ਤਾਂ ਪਤਝੜ ਦਾ ਮੌਸਮ ਇੱਥੇ ਆਉਂਦਾ ਹੈ, ਬਸੰਤ ਤੇ ਬਸੰਤ ਦੀ ਰੁੱਤ ਇੱਥੇ ਪਾਈ ਜਾਂਦੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਦੇ ਜਲਵਾਯੂ ਦੇ ਵਿੱਚ ਬਹੁਤ ਜ਼ਿਆਦਾ ਪਰਿਵਰਤਨ ਨੇ, ਠੀਕ ਹੈ। ਪੰਜਾਬ ਦੀ ਜਲਵਾਯੂ ਦੇ ਵਿੱਚ ਕੀ ਹੈ, ਕਾਫੀ ਪਰਿਵਰਤਨ ਜਿਹੜੇ ਆ ਉਹ ਪਾਏ ਜਾਂਦੇ ਨੇ।
ਭਿੰਨਤਾ ਪਾਈ ਜਾਂਦੀ ਹੈ, ਤੇ ਤਬਦੀਲੀ ਨਾਲ ਹੀ ਵਾਤਾਵਰਨ ਤਬਦੀਲੀਆਂ ਨਜ਼ਰ ਆਉਂਦੀਆਂ ਨੇ। ਅਗਰ ਅਸੀਂ ਗੱਲ ਕਰੀਏ ਤਾਂ ਇਹ ਮੌਸਮ ਜੋ ਚੇਂਜ ਹੋ ਰਹੇ ਨੇ, ਮੌਸਮ ਜਿਹੜੇ ਬਦਲ ਰਹੇ ਨੇ, ਤੇ ਇੱਥੋਂ ਹੀ ਜਿਹੜਾ ਸਾਨੂੰ ਪਤਾ ਚੱਲਦਾ ਹੈ ਕਿ ਜਿਹੜਾ ਹੈ ਕਿ ਭਾਰਤ ਦੀ ਜਲਵਾਯੂ ਜਿਹੜੀ ਹੈ ਉਹ ਬਦਲਦੀ ਹੈ, ਠੀਕ ਹੈ ਨਾ, ਤਬਦੀਲੀ ਨਜ਼ਰ ਆਉਂਦੀ ਹੈ। ਮੌਸਮ ਦੇ ਨਾਲ ਹੀ ਜਲਵਾਯੂ ਦੇ ਵਿੱਚ ਕੀ ਆ ਰਹੀ ਹੈ? ਤਬਦੀਲੀ ਆ ਰਹੀ ਹੈ, ਠੀਕ ਹੈ। ਹੁਣ ਅਸੀਂ ਜਿਹੜਾ ਇਸ ਆਧਾਰ ਦੇ ਉੱਪਰ ਵਿਗਿਆਨੀਆਂ ਨੇ, ਭੂ ਵਿਗਿਆਨੀ ਤੇ ਮੌਸਮ ਵਿਗਿਆਨੀ ਜਿਹੜੇ ਨੇ, ਉਹਨਾਂ ਨੇ ਜਿਹੜਾ ਵਾ ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਕਿੰਨੇ ਜਿਹੜੀਆਂ ਨੇ ਰੁੱਤਾਂ ਨੇ, ਤਾਂ ਪੰਜਾਬ ਦੀਆਂ ਮੁੱਖ ਰੁੱਤਾਂ ਦੀ ਗੱਲ ਕਰਦੇ ਹਾਂ ਤਾਂ ਮੁੱਖ ਰੁੱਤਾਂ ਕਿਹੜੀਆਂ-ਕਿਹੜੀਆਂ ਹੋਣਗੀਆਂ? ਮੁੱਖ ਰੁੱਤਾਂ ਜਿਹੜੀਆਂ ਨੇ ਉਹ ਕਿਹੜੀਆਂ ਨੇ? ਤਾਂ ਮੁੱਖ ਰੁੱਤਾਂ ਹੈਗੀਆਂ ਨੇ, ਜਿਵੇਂ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਸਰਦੀ, ਗਰਮੀ ਤੇ ਵਰਖਾ, ਠੀਕ ਹੈ। ਇਹ ਪ੍ਰਮੁੱਖ ਰੁੱਤਾਂ ਨੇ ਪੰਜਾਬ ਦੀਆਂ। ਇਹ ਕੀ ਨੇ? ਪ੍ਰਮੁੱਖ ਰੁੱਤਾਂ ਨੇ ਪੰਜਾਬ ਦੀਆਂ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਤਾਂ ਉਸ ਤੋਂ ਬਾਅਦ ਜਿਹੜੀ ਹੈ ਨੈਕਸਟ ਜੇ ਜਿਹੜੀਆਂ ਮਤਲਬ ਕਿ ਹੋਰ ਕਿਹੜੀਆਂ ਰੁੱਤਾਂ ਪਾਈਆਂ ਜਾਂਦੀਆਂ, ਤੇ ਦੋ ਰੁੱਤਾਂ ਹੋਰ ਪਾਈਆਂ ਜਾਂਦੀਆਂ ਨੇ, ਉਹ ਕਿਹੜੀ ਹੈ? ਪਤਝੜ, ਠੀਕ ਹੈ, ਪਤਝੜ ਤੇ ਬਸੰਤ, ਬਸੰਤ, ਓਕੇ। ਪਤਝੜ ਤੇ ਬਸੰਤ ਜਿਹੜੀਆਂ ਨੇ ਇੱਥੇ ਜਿਹੜੀਆਂ ਇਹ ਰੁੱਤਾਂ ਪਾਈਆਂ ਜਾਂਦੀਆਂ ਨੇ। ਕਲੀਅਰ ਹੈ? ਤਾਂ ਮੁੱਖ ਰੁੱਤਾਂ ਕਿਹੜੀਆਂ ਨੇ? ਗਰਮੀ, ਸਰਦੀ ਤੇ ਵਰਖਾ ਰੁੱਤ ਹੈ। ਓਕੇ, ਜੇਕਰ ਅਸੀਂ ਗੱਲ ਕਰੀਏ ਇਹ ਤੋਂ ਇਲਾਵਾ ਹੋਰ ਕਿਹੜੀਆਂ ਦੋ ਰੁੱਤਾਂ ਨੇ, ਤਾਂ ਉਹ ਹੋ ਗਈ ਪਤਝੜ ਤੇ ਬਸੰਤ। ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਗਰਮ ਰੁੱਤ, ਯਾਨੀ ਕਿ ਖੁਸ਼ਕ ਰੁੱਤ ਵੀ ਜਿਸ ਨੂੰ ਕਿਹਾ ਜਾਂਦਾ ਹੈ, ਠੀਕ ਹੈ। ਤਾਂ ਅੱਗੇ ਪਿੱਛੇ ਕਰ ਸਕਦੇ ਹੋ ਗਰਮੀ, ਵਰਖਾ ਤੇ ਸਰਦੀ ਜਿਵੇਂ ਆਪਾਂ ਕਰਦੇ ਹਾਂ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਗਰਮੀ ਦੀ ਰੁੱਤ, ਗਰਮੀ ਦੀ ਰੁੱਤ, ਠੀਕ ਹੈ। ਤਾਂ ਗਰਮੀ ਦੀ ਰੁੱਤ ਜਿਹੜੀ ਹੈ ਇਹ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੀ ਹੈ ਪਾਈ ਜਾਂਦੀ ਹੈ, ਠੀਕ ਹੈ। ਪੰਜਾਬ ਗਰਮ ਅਤੇ ਖੁਸ਼ਕ ਮੌਸਮ ਜਿਹੜਾ ਹੈ ਇਹਦਾ ਕਦੋਂ ਸ਼ੁਰੂ ਹੁੰਦਾ ਹੈ? ਤੇ ਇਹ ਮੱਧ ਅਪ੍ਰੈਲ ਤੋਂ ਜੂਨ ਜੁਲਾਈ ਤੱਕ ਜਿਹੜਾ ਇਹ ਚੱਲਦਾ ਹੈ, ਜੂਨ ਤੱਕ ਜੇਕਰ ਅਸੀਂ ਗੱਲ ਕਰੀਏ ਤੇ ਇਹ ਜਿਹੜਾ ਵਾ ਮੱਧ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੈ, ਮੱਧ ਦੇ ਵਿੱਚੋਂ ਮੱਧ ਅਪ੍ਰੈਲ ਤੋਂ ਜਿਹੜਾ ਇਹ ਸ਼ੁਰੂ ਹੋ ਕੇ ਇਹ ਜੂਨ ਤੱਕ ਇਹ ਜਿਹੜਾ ਹੈ ਜੂਨ ਤੱਕ ਇਹ ਜਿਹੜਾ ਮੌਸਮ ਹੁੰਦਾ ਹੈ, ਅੱਤ ਗਰਮੀ ਦਾ ਮੌਸਮ ਇਸ ਨੂੰ ਕਹਿੰਦਾ। ਅੱਤ ਗਰਮੀ ਕਿ ਬਹੁਤ ਜ਼ਿਆਦਾ ਗਰਮੀ ਕਿਹਾ ਗਿਆ ਹੈ ਨਾ ਕਿ ਗਰਮੀਆਂ ਦੇ ਵਿੱਚ ਇੱਥੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਰਦੀਆਂ ਦੇ ਵਿੱਚ ਇੱਥੇ ਸਰਦੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਜੇਕਰ ਵਰਖਾ ਪੈਣ ਲੱਗਦੀ ਹੈ ਤੇ ਉਹ ਫਿਰ ਹਟਦੀ ਹੀ ਨਹੀਂ ਹੈ, ਠੀਕ ਹੈ। ਤੇ ਐਵੇਂ ਦਾ ਜਿਹੜਾ ਹੈ ਇੱਥੇ ਦਾ ਜਲਵਾਯੂ ਹੈ, ਐਵੇਂ ਦਾ ਜਿਹੜਾ ਇੱਥੇ ਕੀ ਹੈ ਜਲਵਾਯੂ ਹੈ। ਤਾਂ ਹੁਣ ਕੀ ਇਹ ਗਰਮੀ ਦੀ ਰੁੱਤ ਹੈ, ਖੁਸ਼ਕ ਮੌਸਮ ਹੈ ਔਰ 21 ਮਾਰਚ ਪਿੱਛੋਂ ਸੂਰਜ ਤੇ ਜਿਹੜਾ ਉੱਤਰੀ ਦਿਸ਼ਾ ਵਿੱਚ ਜਿਹੜਾ ਵਾ ਕਰਕ ਰੇਖਾ ਵੱਲ ਜਾਣ ਕਾਰਨ ਤਾਪਮਾਨ ਜਿਹੜਾ ਉਹ ਵਧਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਇਹ ਪੰਜਾਬ ਵਿੱਚ ਅੱਤ ਗਰਮੀ ਦਾ ਮੌਸਮ ਹੁੰਦਾ ਔਰ 21 ਮਾਰਚ ਤੋਂ ਬਾਅਦ ਜਿਹੜਾ ਇੱਥੇ ਕੀ ਹੁੰਦਾ ਹੈ, ਕਰਕ ਰੇਖਾ ਵੱਲ ਨੂੰ ਸੂਰਜ ਜਿਹੜਾ ਉਹ ਜਾਣਾ ਸ਼ੁਰੂ ਕਰ ਦਿੰਦਾ ਔਰ ਇੱਥੇ ਕੀ ਹੈ, ਗਰਮੀ ਜਿਹੜੀ ਆ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ। ਮਈ ਤੋਂ ਜੂਨ ਤੱਕ ਗਰਮ ਅਤੇ ਖੁਸ਼ਕ ਹਵਾ ਨੂੰ, ਮਤਲਬ ਕਿ ਜੇਕਰ ਅਸੀਂ ਗੱਲ ਕਰੀਏ ਮਈ ਤੋਂ ਜੂਨ ਦੇ ਵਿੱਚ ਇੱਥੇ ਕੀ ਆ, ਗਰਮ ਹਵਾਵਾਂ ਚੱਲਦੀਆਂ ਨੇ ਔਰ ਉਹਨਾਂ ਗਰਮ ਹਵਾਵਾਂ ਨੂੰ ਅਸੀਂ ਕੀ ਕਹਿੰਦੇ ਨੇ, ਸਥਾਨਕ ਹਵਾ ਹੁੰਦੀ ਹੈ, ਉਹਨਾਂ ਨੂੰ ਕੀ ਕਹਿੰਦੇ ਨੇ, ਲੋਕਲ ਵਿੰਡ ਵੀ ਅਸੀਂ ਕਹਿੰਦੇ ਆ, ਠੀਕ ਹੈ। ਔਰ ਉਹ ਜਿਹੜੀ ਹੈ ਉਸ ਦਾ ਜੇਕਰ ਅਸੀਂ ਭਾਰਤ ਦੇ ਵਿੱਚ ਕਹੀਏ ਜਾਂ ਪੰਜਾਬ ਦੇ ਵਿੱਚ ਕਹੀਏ ਕਿ ਉਹ ਕਿਹੜੀ ਹਵਾ ਚੱਲਦੀ ਹੈ, ਤਾਂ ਉਹ ਚੱਲਦੀ ਹੈ ਲੂ ਹਵਾ, ਲੂ ਅਸੀਂ ਕਹਿੰਦੇ ਹਾਂ ਉਸਨੂੰ, ਠੀਕ ਹੈ, ਲੂ ਹਵਾ, ਓਕੇ, ਲੂ ਹਵਾ। ਔਰ ਇਹ ਸਾਰੀ ਦੁਪਹਿਰ ਚੱਲਦੀਆਂ, ਜਿਸ ਕਾਰਨ ਤਾਪਮਾਨ ਜਿਹੜਾ ਉਹ ਬਹੁਤ ਵੱਧ ਜਾਂਦਾ ਹੈ, ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਔਰ ਜਿਹੜਾ ਵਾ ਇਹ ਲੂ ਦੇਣ ਵਾਲੀਆਂ ਹਵਾਵਾਂ ਇੰਨੀਆਂ ਗਰਮ ਹਵਾਵਾਂ ਹੁੰਦੀਆਂ ਕਿ ਬੰਦਾ ਇਸ ਦੇ ਵਿੱਚ ਨਿਕਲਦਾ ਹੈ ਤਾਂ ਬਿਮਾਰ ਪੈ ਜਾਂਦਾ ਹੈ, ਠੀਕ ਹੈ, ਇੰਨਾ ਇਹ ਅੱਤ ਗਰਮ ਹੁੰਦੀਆਂ ਇਹ ਨੇ, ਠੀਕ ਹੈ। ਉਸ ਤੋਂ ਬਾਅਦ ਜੇਕਰ ਅੱਗੇ ਅਸੀਂ ਕਰਦੇ ਹਾਂ ਕਿ ਇਸ ਸਮੇਂ ਦੌਰਾਨ ਜਿਹੜਾ ਵਾ ਵਾਯੂ ਦਬਾਅ ਜਿਹੜਾ ਕੀ ਹੁੰਦਾ, ਉਹ ਨਿਊਨਤਮ ਹੁੰਦਾ ਹੈ। ਨਿਊਨਤਮ ਜਿਹੜਾ ਹਾਈ, ਜਿਹੜਾ ਉਸਦਾ ਜਿਹੜਾ ਲੋ ਪ੍ਰੈਸ਼ਰ ਜੋ ਹੈ, ਹਵਾ ਦਾ ਦਬਾਅ ਲੋ ਪ੍ਰੈਸ਼ਰ ਹੁੰਦਾ ਹੈ, ਠੀਕ ਹੈ, ਇੱਥੇ, ਓਕੇ। ਤੇ ਇਸ ਸਮੇਂ ਦੇ ਵਿੱਚ ਜਿਹੜੀਆਂ ਹਨੇਰੀਆਂ ਤੂਫਾਨ ਚੱਲਦੇ ਆ, ਗਰਮੀ ਰੁੱਤ ਦੇ ਵਿੱਚ ਦੇਖਿਆ ਨਾ ਅਸੀਂ, ਤੂਫਾਨ ਆ ਰਹੇ ਨੇ, ਤੂਫਾਨ ਆ ਰਹੇ ਨੇ, ਹਵਾਵਾਂ ਚੱਲ ਰਹੀਆਂ ਨੇ ਬਹੁਤ ਤੇਜ਼ ਤੇਜ਼, ਓਕੇ। ਤੇ ਰੇਤਲੀ ਰੇਤ ਜਿਹੜੀ ਹੈ, ਰੇਤਲੀ ਮਤਲਬ ਰੇਤਾ ਭਰੀਆਂ ਜਿਹੜੀਆਂ ਹਵਾਵਾਂ ਨੇ ਉਹ ਚੱਲਦੀਆਂ ਨੇ, ਮਤਲਬ ਕਿ ਧੂੜ ਮਿੱਟੀ ਵਾਲੀਆਂ ਬਹੁਤ ਜ਼ਿਆਦਾ ਹਵਾਵਾਂ ਚੱਲਦੀਆਂ ਨੇ, ਠੀਕ ਹੈ। ਤੇ ਇਹ ਜਿਹੜੀਆਂ ਵਾ ਫਸਲਾਂ ਨੂੰ ਵੀ ਬਹੁਤ ਨੁਕਸਾਨ ਪਹੁੰਚਾਉਂਦੀਆਂ ਵਾ। ਉਸ ਤੋਂ ਬਾਅਦ ਆ ਸੈਕਿੰਡ ਅਸੀਂ ਕਰ ਲੈਂਦੇ ਹਾਂ ਵਰਖਾ ਰੁੱਤ। ਵਰਖਾ ਰੁੱਤ, ਵਰਖਾ ਰੁੱਤ, ਵਰਖਾ ਰੁੱਤ ਤੋਂ ਭਾਵ ਵਰਖਾ ਮਤਲਬ ਬਾਰਿਸ਼, ਰੇਨ, ਮੀਂਹ, ਠੀਕ ਹੈ, ਉਸ ਨੂੰ ਅਸੀਂ ਵਰਖਾ ਕਹਿੰਦੇ ਆ। ਤਾਂ ਮੀਂਹ ਦੀ ਰੁੱਤ, ਵਰਖਾ ਰੁੱਤ ਜਿਹੜੀ ਇਹ ਜੂਨ ਦੇ ਅੰਤ, ਯਾਨੀ ਕਿ ਜੂਨ ਤੱਕ ਗਰਮੀ ਰਹੀ ਹੈ ਔਰ ਜੂਨ ਦੇ ਅੰਤ ਤੋਂ ਜਿਹੜੀ ਹੈ ਕੀ ਹੋ ਜਾਂਦਾ ਹੈ, ਸ਼ੁਰੂ ਹੋ ਜਾਂਦੀ ਹੈ ਕਿਹੜੀ ਰੁੱਤ, ਵਰਖਾ ਰੁੱਤ। ਤੇ ਇਹ ਜਿਹੜੀ ਹੈ ਜੂਨ ਦੇ ਵਿੱਚ ਕੀ ਹੋ ਜਾਂਦਾ ਹੈ, ਪੰਜਾਬ ਵਿੱਚ ਜਿਹੜਾ ਵਾ ਘੱਟ ਦਬਾਅ ਜਿਹੜਾ ਉਹ ਬਣ ਜਾਂਦਾ ਹੈ। ਕੀ ਆ, ਹਵਾ ਦਾ ਦਬਾਅ ਕਿਹੜਾ ਹੋ ਜਾਂਦਾ ਹੈ, ਘੱਟ ਦਬਾਅ।
ਵਰਖਾ ਦੀ ਰੁੱਤ ਜਿਹੜੀ ਹੈ ਕੀ ਹੈ, ਉਹ ਘੱਟ ਦਬਾਅ ਹੁੰਦਾ ਹੈ, ਠੀਕ ਹੈ। ਤਾਂ ਘੱਟ ਦਬਾਅ ਇੱਥੇ ਪੰਜਾਬ ਦੇ ਵਿੱਚ ਹੁੰਦਾ ਹੈ। ਤਾਂ ਇੱਥੇ ਕੀ ਹੈ, ਦੇਸ਼ ਵਿੱਚ ਸਭ ਤੋਂ ਪਹਿਲਾਂ ਦੱਖਣ ਪੱਛਮੀ ਮੌਨਸੂਨ ਪੌਣਾਂ ਜਿਹੜੀਆਂ ਵਾ, ਕਿਹੜੀਆਂ? ਦੱਖਣ ਪੱਛਮੀ ਮੌਨਸੂਨ ਪੌਣਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਪਹੁੰਚ ਜਾਂਦੀਆਂ ਨੇ। ਕਿਹੜੀਆਂ? ਦੱਖਣ ਪੱਛਮੀ ਪੌਣਾਂ, ਠੀਕ ਹੈ। ਦੱਖਣ ਪੱਛਮੀ ਪੌਣਾਂ, ਘੱਟ ਦਬਾਅ ਹੁੰਦਾ ਹੈ ਇੱਥੇ ਔਰ ਜਿਹੜੀਆਂ ਵਾ ਦੱਖਣ ਪੱਛਮ ਤੋਂ ਪੌਣਾਂ ਆਉਂਦੀਆਂ ਨੇ ਇੱਥੇ, ਹਵਾਵਾਂ ਜਿਹਨੂੰ ਕਿਹਾ ਜਾਂਦਾ ਹੈ, ਵਿੰਡ ਕਿਹਾ ਜਾਂਦਾ ਹੈ, ਤਾਂ ਉਹ ਜਿਹੜੀਆਂ ਇੱਥੇ ਪਹੁੰਚਦੀਆਂ ਵਾ। ਔਰ ਭਾਰਤ ਪੰਜਾਬ ਦੇ ਵਿੱਚ ਜਿਹੜਾ ਵਾ ਅਰਬ ਸਾਗਰ ਤੇ ਬੰਗਾਲ ਦੀ ਖਾੜੀ, ਮਤਲਬ ਕਿ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਉੱਠਦੀਆਂ ਮੌਨਸੂਨ ਪੌਣਾਂ ਜਿਹੜੀਆਂ ਵਾ ਪੌਣਾਂ ਮਿਲ ਜਾਂਦੀਆਂ ਵਾ ਔਰ ਪੰਜਾਬ ਦੇ ਜਿਹੜਾ ਵਾ ਪੂਰਬੀ ਜਿਹੜੇ ਪਹਾੜੀ ਇਲਾਕੇ ਨੇ, ਪੂਰਬੀ ਪਹਾੜੀ ਇਲਾਕਿਆਂ ਵਿੱਚ ਜਿਹੜਾ ਦਰਮਿਆਨੀ ਕਿਸਮ ਦੀ ਜਿਹੜੀ ਆ ਉਹ ਕੀ ਕਰਦੀਆਂ ਨੇ, ਦਰਮਿਆਨੀ ਕਿਸਮ ਦੀ ਵਰਖਾ ਕਰਦੀਆਂ ਹੋਈਆਂ ਪੰਜਾਬ ਦੇ ਵਿੱਚ ਪਹੁੰਚਦੀਆਂ ਔਰ ਪੰਜਾਬ ਦੇ ਵਿੱਚ ਜਿਹੜੀ ਆ ਵਰਖਾ ਦਾ ਮੌਸਮ ਸ਼ੁਰੂ ਹੋ ਜਾਂਦਾ ਹੈ, ਯਾਨੀ ਕਿ ਬਰਸਾਤ ਹੋਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਤਾਂ ਪੰਜਾਬ ਦੇ ਵਿੱਚ ਜਿਹੜਾ ਵਾ ਵਰਖਾ ਹੋਣੀ ਸ਼ੁਰੂ ਹੋ ਜਾਂਦੀ ਹੈ ਇਸ ਸਮੇਂ ਦੌਰਾਨ। ਅਸੀਂ ਜੇਕਰ ਗੱਲ ਕਰੀਏ ਤਾਂ ਕੀ ਕਹਿੰਦੇ ਨੇ, ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ। ਤੇ ਸਾਉਣ ਦੇ ਮਹੀਨੇ ਦੇ ਵਿੱਚ ਕੀ, ਸਾਉਣ ਦੇ ਮਹੀਨੇ ਨੂੰ ਅਸੀਂ ਵਰਖਾ ਦਾ ਮਹੀਨਾ ਵੀ ਕਹਿੰਦੇ ਹਾਂ ਕਿ ਸਾਉਣ ਦੀਆਂ ਝੜੀਆਂ ਲੱਗਦੀਆਂ ਨੇ। ਸਾਉਣ ਦੇ ਵਿੱਚ ਕੀ ਲੱਗਦੀਆਂ ਨੇ? ਝੜੀਆਂ ਲੱਗਦੀਆਂ ਨੇ। ਤਾਂ ਦੇਸੀ ਮਹੀਨੇ ਦੀ ਜੇਕਰ ਗੱਲ ਕਰੀਏ ਤਾਂ ਉਹ ਸਾਉਣ ਦਾ ਮਹੀਨਾ ਹੋ ਜਾਏਗਾ। ਤੇ ਇਹ ਕੀ ਹੈ, ਯਾਨੀ ਕਿ ਇਹ ਸ਼ੁਰੂ ਮਤਲਬ ਕਿ ਜੂਨ ਦੇ ਅੰਤ ਤੋਂ ਸ਼ੁਰੂ ਹੁੰਦਾ, ਜੁਲਾਈ ਅਗਸਤ ਜਿਹੜਾ ਇਹ ਵਰਖਾ ਦੇ ਹੀ ਮੌਸਮ ਨੇ। ਕੀ ਨੇ ਇਹ? ਵਰਖਾ ਦੇ ਹੀ ਮਹੀਨੇ ਨੇ, ਜਿਸ ਦੌਰਾਨ ਜਿਹੜੇ ਆ ਬਾਰਿਸ਼ ਹੁੰਦੀ ਹੈ, ਮੀਂਹ ਪੈਂਦਾ ਹੈ। ਕਿੱਥੇ? ਪੰਜਾਬ ਦੇ ਵਿੱਚ। ਤੇ ਇਹ ਹੋ ਗਿਆ ਵਰਖਾ ਦੀ ਰੁੱਤ। ਨੈਕਸਟ ਅਗਲਾ ਜਿਹੜਾ ਸਾਡੇ ਕੋਲ ਆ ਜਾਂਦਾ ਹੈ ਸਰਦੀ ਦੀ ਰੁੱਤ। ਸਰਦੀ ਦੀ ਰੁੱਤ, ਸਰਦੀ ਮਤਲਬ ਠੰਡ, ਤਾਂ ਠੰਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਕਿਹਾ ਗਿਆ ਨਾ ਕਿ ਸਰਦੀਆਂ ਦੇ ਵਿੱਚ ਸਰਦੀ ਬਹੁਤ ਹੁੰਦੀ ਤੇ ਗਰਮੀਆਂ 'ਚ ਗਰਮੀ। ਸਰਦੀ ਦੀ ਰੁੱਤ, ਤੇ ਸਰਦੀ ਜਿਹੜੀ ਹੈ ਇਹ ਜਿਹੜੀ ਹੈ ਪੰਜਾਬ ਅਤੇ ਭਾਰਤ ਤੋਂ ਹੋਰਨਾਂ ਉੱਤਰੀ ਭਾਗਾਂ ਵਿੱਚ ਜਿਹੜਾ ਵਾ ਸਰਦ ਰੁੱਤ ਜਿਹੜੀ ਹੈ ਉਹ ਕਿੱਥੇ ਨਵੰਬਰ ਦੇ ਮੱਧ ਤੋਂ ਜਿਹੜੀ ਹੈ ਸ਼ੁਰੂ ਹੁੰਦੀ ਹੈ। ਨਵੰਬਰ ਮਹੀਨਾ ਹੈ, ਠੀਕ ਹੈ, ਨਵੰਬਰ ਮਹੀਨੇ ਦੇ ਕਿੱਥੋਂ ਮੱਧ ਦੇ ਵਿੱਚ ਜਿਹੜੀ ਹੈ ਇਹ ਸ਼ੁਰੂ ਹੁੰਦੀ ਹੈ ਔਰ ਇਹ ਕਦੋਂ ਤੱਕ ਰਹਿੰਦੀ ਹੈ? ਕਦੋਂ ਤੱਕ? ਮੱਧ ਨਵੰਬਰ ਤੋਂ ਜਨਵਰੀ ਤੱਕ, ਠੀਕ ਹੈ, ਜਨਵਰੀ ਤੱਕ ਜਿਹੜੀ ਹੈ ਇਹ ਰੁੱਤ ਹੁੰਦੀ ਹੈ, ਸਰਦੀ ਦੀ ਰੁੱਤ ਹੁੰਦੀ ਹੈ। ਨਵੰਬਰ ਦੇ ਮੱਧ ਤੋਂ ਸ਼ੁਰੂ ਹੁੰਦੀ ਹੈ ਤਾਂ ਦਸੰਬਰ ਤੱਕ ਜਿਹੜੀ ਹੈ ਉਹ ਦਸੰਬਰ, ਨਵੰਬਰ, ਦਸੰਬਰ ਤੇ ਜਨਵਰੀ, ਇਸ ਸਮੇਂ ਦੇ ਵਿੱਚ ਜਿਹੜੀ ਹੈ ਉਹ ਅੱਤ ਦੀ ਠੰਡ ਹੁੰਦੀ ਹੈ ਪੰਜਾਬ ਦੇ ਵਿੱਚ, ਠੀਕ ਹੈ। ਔਰ ਉਸ ਤੋਂ ਬਾਅਦ ਫਿਰ ਕੀ ਹੁੰਦਾ ਹੈ? ਤਾਂ ਇੱਥੇ ਜਿਹੜਾ ਇਹਨਾਂ ਕਾਰਨਾਂ ਕਰਕੇ ਮਾਹੀ ਜਿਹੜਾ ਵਾ ਜਲਵਾਯੂ, ਤਾਂ ਫਰਵਰੀ ਵਿੱਚ ਜਿਹੜਾ ਵਾ ਥੋੜ੍ਹਾ ਜਿਹਾ ਮੌਸਮ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ, ਮਤਲਬ ਕਿ ਸਰਦੀ ਤਾਂ ਹੁੰਦੀ ਹੈ ਪਰ ਠੀਕ ਹੁੰਦਾ ਹੈ। ਦਿਨ ਦੇ ਟਾਈਮ 'ਤੇ ਜਿਹੜੀਆਂ ਨੇ ਧੁੱਪਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਸਵੇਰ ਤੇ ਸ਼ਾਮ ਦੀ ਠੰਡ ਹੀ ਹੁੰਦੀ ਹੈ, ਉਹ ਵੀ ਜ਼ਿਆਦਾ ਨਹੀਂ ਹੁੰਦੀ। ਜੇਕਰ ਅਸੀਂ ਜਨਵਰੀ ਦਸੰਬਰ ਦੀ ਗੱਲ ਕਰੀਏ ਤਾਂ ਉਹ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਠੀਕ ਹੈ, ਕਿ ਕਈ ਜਗ੍ਹਾ 'ਤੇ ਤਾਂ ਮਤਲਬ ਕਿ ਬਹੁਤ ਜ਼ਿਆਦਾ ਟੈਂਪਰੇਚਰ ਜਿਹੜਾ ਹੈ ਉਹ ਲੋ ਹੋ ਜਾਂਦਾ ਨੇ, ਘੱਟ ਹੋ ਜਾਂਦਾ ਹੈ। ਓਕੇ, ਤਾਂ ਪੰਜਾਬ ਸਮੁੰਦਰ ਤੋਂ ਜਿਹੜਾ ਕਾਫੀ ਦੂਰ ਹੋਣ ਕਾਰਨ ਸਮੁੰਦਰੀ ਪਾਣੀ ਜਿਹੜਾ ਪੰਜਾਬ ਦੀ ਜਲਵਾਯੂ ਨੂੰ ਸੰਤੁਲਨ ਕਰਨ ਦੀ ਜਿਹੜਾ ਵਾ ਅਸਮਰੱਥ ਰਹਿੰਦਾ, ਜਿਸ ਕਾਰਨ ਇੱਥੇ ਮਹਾਦੀਪੀ ਜਲਵਾਯੂ ਦਾ ਮੌਸਮ ਜਿਹੜਾ ਵਾ, ਮਹਾਦੀਪੀ ਜਲਵਾਯੂ ਜਿਹੜੀ ਹੈ ਉਸ ਦਾ ਜਿਹੜਾ ਵਾ ਮੌਸਮ ਜਿਹੜਾ ਵਾ ਪਾਇਆ ਜਾਂਦਾ ਹੈ, ਪ੍ਰਭਾਵ ਇੱਥੇ ਪੈਂਦਾ ਹੈ, ਠੀਕ ਹੈ, ਮੌਸਮ ਪਾਇਆ ਜਾਂਦਾ। ਨੈਕਸਟ ਜਿਹੜੀ ਹੈ ਉਹ ਕਿਹੜੀ ਰੁੱਤ ਆ ਜਾਂਦੀ ਹੈ? ਤਾਂ ਪੱਤਝੜ, ਠੀਕ ਹੈ, ਪੱਤ ਝੜ। ਪੱਤ ਮਤਲਬ ਕੀ ਹੁੰਦਾ ਹੈ? ਪੱਤ ਕੀ ਹੁੰਦਾ ਹੈ? ਤਾਂ ਪੱਤੇ ਝੜਦੇ ਨੇ, ਪੱਤ ਝੜ, ਠੀਕ ਹੈ। ਤਾਂ ਪੱਤਝੜ ਦੀ ਰੁੱਤ, ਪੱਤਝੜ ਦੀ ਰੁੱਤ। ਤੇ ਪੱਤਝੜ ਮਤਲਬ ਜਦੋਂ ਪੱਤੇ ਝੜਦੇ ਨੇ ਰੁੱਖਾਂ ਦੇ ਨਾਲੋਂ ਤਾਂ ਉਸ ਨੂੰ ਕੀ ਕਹਿੰਦੇ ਆ? ਪੱਤਝੜ ਦੀ ਰੁੱਤ ਕਿਹਾ ਜਾਂਦਾ ਹੈ। ਤਾਂ ਪੱਤਝੜ ਰੁੱਤ ਭਾਰਤ ਪੰਜਾਬ ਵਿੱਚ ਉਹ ਪਹਿਲਾ ਰਾਜ ਹੈ ਜਿੱਥੇ ਕੀ ਹੈ, ਜਿੱਥੇ ਸਤੰਬਰ ਮਹੀਨੇ ਦੇ ਵਿੱਚ, ਠੀਕ ਹੈ, ਸਤੰਬਰ ਮਹੀਨੇ ਦੇ ਵਿੱਚ ਮੌਨਸੂਨ ਪੌਣਾਂ ਜਿਹੜੀਆਂ ਉਹ ਮੁੜ ਜਾਂਦੀਆਂ ਹੈ। ਸਤੰਬਰ ਮਹੀਨੇ ਦੇ ਵਿੱਚ ਅਗਸਤ ਤੱਕ ਜਿਹੜੀਆਂ ਰਹਿੰਦੀਆਂ ਨੇ, ਠੀਕ ਹੈ, ਔਰ ਸਤੰਬਰ ਮਹੀਨੇ ਦੇ ਵਿੱਚ ਠੰਡ ਸਰਦੀ ਤੋਂ ਪਹਿਲਾਂ ਸਤੰਬਰ ਮਹੀਨੇ ਦੇ ਵਿੱਚ ਜਿਹੜੀਆਂ ਵਾ ਮੌਨਸੂਨ ਪੌਣਾ ਜਿਹੜੀਆਂ ਹੈ ਉਹ ਵਾਪਸ ਮੁੜ ਜਾਂਦੀਆਂ ਨੇ, ਵਾਪਸ ਮੁੜ ਜਾਂਦੀਆਂ ਨੇ, ਠੀਕ ਹੈ, ਮੁੜ ਜਾਂਦੀਆਂ ਵਾ। ਔਰ ਫਿਰ ਕੀ ਹੁੰਦਾ ਹੈ? ਇੱਥੇ ਮੁੜ ਜਾਂਦੀਆਂ ਔਰ ਨਵੰਬਰ ਮਹੀਨੇ ਦੇ ਅੰਤ ਤੱਕ ਮੌਸਮ ਵਿੱਚ ਲਗਾਤਾਰ ਜਿਹੜੀ ਹੈ ਉਹ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਅੱਧ ਨਵੰਬਰ ਦੇ ਵਿੱਚ ਜਿਹੜਾ ਵਾ ਕੀ ਹੈ, ਸਰਦ ਰੁੱਤ ਸ਼ੁਰੂ ਹੋ ਜਾਂਦੀ ਹੈ। ਔਰ ਜਿਹੜੀ ਹੈ ਇਸ ਪਰਿਵਰਤਨ ਕਾਲ ਦੌਰਾਨ ਜਿਹੜਾ ਵਾ, ਇਸ ਪਰਿਵਰਤਨ ਦੇ ਸਮੇਂ ਦੌਰਾਨ ਜਿਹੜਾ ਵਾ ਕੀ ਹੁੰਦਾ ਹੈ, ਦਿਨ ਵੇਲੇ ਤਾਪਮਾਨ ਜਿਹੜਾ ਉਹ ਵੱਧ ਹੁੰਦਾ ਔਰ ਸ਼ਾਮ ਸਵੇਰ ਦੇ ਟਾਈਮ ਜਿਹੜਾ ਹੈ ਉਹ ਤਾਪਮਾਨ ਜਿਹੜਾ ਹੈ, ਮਤਲਬ ਕਿ ਟੈਂਪਰੇਚਰ ਜਿਹੜਾ ਹੈ ਉਹ ਘੱਟ ਜਾਂਦਾ, ਕਿ ਠੰਡ ਹੁੰਦੀ ਹੈ। ਔਰ ਇੱਥੇ ਜਿਹੜਾ ਵਾ ਮੌਸਮ ਜਿਹੜਾ ਵਾ ਕਾਫੀ ਮਤਲਬ ਅੱਛਾ ਸੁਹਾਵਣਾ ਹੁੰਦਾ ਹੈ ਕਿ ਨਾ ਤਾਂ ਇੰਨੀ ਠੰਡ ਹੁੰਦੀ ਹੈ, ਨਾ ਇੰਨੀ ਗਰਮੀ ਹੁੰਦੀ ਹੈ, ਮਤਲਬ ਬਹੁਤ ਸੁਹਾਵਣਾ ਮੌਸਮ। ਲੇਕਿਨ ਜਿਹੜੇ ਇਸ ਸਮੇਂ ਤੇ ਕੀ ਹੋ ਜਾਂਦਾ, ਪੱਤੇ ਜਿਹੜੇ ਆ ਉਹ ਰੁੱਖਾਂ ਦੇ ਨਾਲੋਂ ਝੜਨਾ ਸ਼ੁਰੂ ਹੋ ਜਾਂਦੇ। ਤੇ ਇਹ ਜਿਹੜੀ ਰੁੱਤ ਕਿਹੜੀ ਹੈ? ਸਰਦੀ ਤੋਂ ਪਹਿਲਾਂ ਹੁੰਦੀ ਹੈ। ਦੇਖੋ, ਸਰਦੀ ਦੀ ਰੁੱਤ ਕਦੋਂ ਆ ਰਹੀ ਹੈ? ਨਵੰਬਰ ਦੇ ਵਿੱਚ। ਤਾਂ ਨਵੰਬਰ ਤੋਂ ਪਹਿਲਾਂ ਜੇ ਕੀ ਹੈ, ਸਤੰਬਰ, ਅਕਤੂਬਰ, ਇਸ ਸਮੇਂ ਦੇ ਵਿੱਚ ਜਿਹੜੇ ਹੈ ਕੀ ਹੈ, ਪੌਣਾਂ ਵਾਪਸ ਜਾ ਰਹੀਆਂ ਔਰ ਪਤਝੜ ਦੀ ਸ਼ੁਰੂ ਹੋ ਜਾਏਗੀ। ਫਿਰ ਨਵੰਬਰ ਦੇ ਵਿੱਚ ਮੱਧ ਤੱਕ ਜਿਹੜਾ ਵਾ ਉਹ ਕੀ ਹੋ ਜਾਏਗਾ? ਸਰਦੀ ਦੀ ਰੁੱਤ ਆਉਣੀ ਸ਼ੁਰੂ ਹੋ ਜਾਏਗੀ। ਸਰਦੀ ਦੀ ਰੁੱਤ ਜਿਹੜੀ ਹੈ, ਉਸ ਤੋਂ ਬਾਅਦ ਹੁਣ ਅਸੀਂ ਲਾਸਟ ਸਾਡੀ ਰੁੱਤ ਬਚਦੀ ਹੈ ਕਿਹੜੀ? ਤਾਂ ਆਖਰੀ ਰੁੱਤ ਸਾਡੀ ਇੱਥੇ ਮਤਲਬ ਕਿ ਹਾਂ, ਇੱਥੇ ਕਰ ਦੇਣੇ ਨੇ। ਅਗਲੀ ਰੁੱਤ ਜਿਹੜੀ ਹੈ ਉਹ ਸਾਡੀ ਕਿਹੜੀ ਹੈ? ਬਸੰਤ ਰੁੱਤ। ਬਸੰਤ ਰੁੱਤ। ਬਸੰਤ ਰੁੱਤ ਜੇਕਰ ਗੱਲ ਕਰੀਏ ਤੇ ਇਹ ਮਾਰਚ ਤੋਂ ਹੀ, ਮਾਰਚ ਸ਼ੁਰੂ ਹੁੰਦੇ ਜਿਹੜੀ ਹੈ, ਮਾਰਚ ਦੇ ਵਿੱਚ, ਯਾਨੀ ਕਿ ਫਰਵਰੀ ਲਾਸਟ ਤੇ ਮਾਰਚ ਦੇ ਸ਼ੁਰੂ ਵਿੱਚ ਜਿਹੜੀ ਹੈ ਇਹ ਸ਼ੁਰੂ ਹੋ ਜਾਂਦੀ ਹੈ। ਮਾਰਚ ਮਹੀਨੇ ਦੇ ਸ਼ੁਰੂ ਵਿੱਚ ਜਿਹੜੀ ਹੈ ਇਹ ਸ਼ੁਰੂ ਹੋ ਜਾਂਦੀ ਹੈ। ਬਸੰਤ ਦੇ ਇੱਕਦਮ ਜਿਹੜਾ ਵਾ ਕੀ ਹੋ ਜਾਂਦਾ, ਤਾਪਮਾਨ ਵਧਣਾ ਸ਼ੁਰੂ ਹੋ ਜਾਂਦਾ ਔਰ ਠੰਡ ਜਿਹੜੀ ਹੈ ਉਹ ਕੀ ਹੋ ਜਾਂਦੀ ਹੈ? ਖਤਮ ਹੋ ਜਾਂਦੀ ਹੈ, ਠੀਕ ਹੈ। ਤਾਪਮਾਨ ਵਧਣਾ ਸ਼ੁਰੂ ਹੋ ਜਾਂਦਾ ਹੈ ਔਰ ਜਿਹੜੀ ਆ ਠੰਡ ਜਿਹੜੀ ਆ ਖਤਮ ਹੋ ਜਾਂਦੀ ਹੈ ਔਰ ਮੱਧ ਮਾਰਚ ਤੱਕ ਜਿਹੜਾ ਵਾ ਇੱਥੇ ਕੀ ਹੁੰਦਾ, ਖਲਨ ਦੀ ਜਿਹੜੀ ਤੀਬਰਤਾ ਹੈ ਉਹ ਘਟ ਜਾਂਦੀ ਹੈ ਔਰ ਨਾਲ ਨਾਲ ਹੀ ਜਿਹੜਾ ਵਾ, ਠੀਕ ਹੈ, ਨਾਲ ਨਾਲ ਗੜੇ ਵੀ ਇਸ ਟਾਈਮ ਤੇ ਪੈਂਦੇ, ਬਰਫ਼ ਪੈਣੀ ਵੀ ਸ਼ੁਰੂ ਹੋ ਜਾਂਦੀ ਕਿ ਮਤਲਬ ਜਦੋਂ ਮਤਲਬ ਕਿ ਵਰਖਾ ਦੀ ਰੁੱਤ ਹੁੰਦੀ, ਨਾਲ ਗੜੇ ਵੀ ਪੈਣੇ ਸ਼ੁਰੂ ਹੋ ਜਾਂਦੇ ਕਿਉਂਕਿ ਮੌਸਮ ਦੇ ਵਿੱਚ ਤਬਦੀਲੀ ਆ ਰਹੀ। ਔਰ ਇਸ ਸਮੇਂ ਦੌਰਾਨ ਹੀ ਜਿਹੜਾ ਵਾ ਜਿਹੜੀਆਂ ਫਸਲਾਂ ਖੜੀਆਂ, ਮਤਲਬ ਕਿ ਨੁਕਸਾਨ ਵੀ ਦਾਇਕ ਵੀ ਹੁੰਦੀਆਂ। ਪਰ ਜਿਹੜਾ ਵਾ ਦੇਖਿਆ ਜਾਵੇ ਤਾਂ ਬਸੰਤ ਰੁੱਤ ਦੇ ਵਿੱਚ ਕੀ ਹੈ, ਨਵੇਂ ਫੁੱਲ ਪੌਦੇ ਜਿਹੜੇ ਆ ਉਹਨਾਂ ਦੇ ਪੱਤੇ ਜਿਹੜੇ ਆ ਆਉਣੇ ਦੁਬਾਰਾ ਸ਼ੁਰੂ ਹੋ ਜਾਂਦੇ ਆ ਔਰ ਇਸੇ ਨਾਲ ਹੀ ਇਸ ਰੁੱਤ ਨੂੰ ਜਿਹੜਾ ਸੀ ਬਸੰਤ ਰੁੱਤ ਜਿਹੜਾ ਵਾ ਉਹ ਕਹਿੰਦੇ ਆ। ਅਪ੍ਰੈਲ ਦੇ ਅੱਧ ਤੱਕ ਜਿਹੜੀ ਗਰਮ ਦੀ ਰੁੱਤ ਜਿਹੜੀ ਹੈ ਫਿਰ ਆਰੰਭ ਹੋ ਜਾਂਦੀ ਕਿ ਅਪ੍ਰੈਲ ਮਹੀਨੇ ਦੇ ਵਿੱਚ ਕੀ ਹੈ ਫਿਰ ਇਸ ਮਤਲਬ ਕਿ ਜੇਕਰ ਅਸੀਂ ਗੱਲ ਕਰੀਏ ਮਾਰਚ ਤੇ ਅਪ੍ਰੈਲ ਦੇ ਮੱਧ ਤੱਕ ਜਿਹੜਾ ਇਹ ਬਸੰਤ ਦਾ ਮੌਸਮ ਰਹਿੰਦਾ, ਜਿਸ ਵਿੱਚ ਨਵੇਂ ਪੇੜ ਪੌਦੇ ਉਗਾਏ ਜਾਂਦੇ ਨੇ, ਫਸਲਾਂ ਜਿਹੜੀਆਂ ਨੇ, ਮਤਲਬ ਫੁੱਲਾਂ ਦੀ ਖੇਤੀ ਕੀਤੀ ਜਾਂਦੀ ਕਿ ਮਤਲਬ ਕਿ ਬਸੰਤ ਰੁੱਤ ਜਿਹੜੀ ਹੈ ਹੁੰਦੀ ਹੈ। ਓਕੇ, ਤਾਂ ਬਸੰਤ ਰੁੱਤ ਜਿਹੜੀ ਹੈ ਇੱਥੇ ਕੀ ਹੈ, ਤੇਜ਼ੀ ਨਾਲ ਕੀ ਹੁੰਦਾ ਹੈ, ਮੌਸਮ ਚੇਂਜ ਹੁੰਦੇ ਨੇ, ਠੀਕ ਹੈ। ਮੌਸਮ ਕੀ ਹੈ ਉਹ ਚੇਂਜ ਹੁੰਦੇ ਨੇ। ਓਕੇ, ਠੀਕ ਹੈ। ਤੇ ਇਹ ਆ ਭਾਰਤ ਦਾ ਜਲਵਾਯੂ, ਜਿਹਦੇ ਵਿੱਚ ਇਹ ਅਲੱਗ-ਅਲੱਗ ਰੁੱਤ ਵੀ, ਗਰਮੀ ਦੀ ਰੁੱਤ, ਵਰਖਾ ਦੀ ਰੁੱਤ, ਸਰਦੀ ਰੁੱਤ, ਪਤਝੜ ਰੁੱਤ ਤੇ ਬਸੰਤ ਰੁੱਤ। ਕਲੀਅਰ ਹੈ? ਓਕੇ।